ਬਾਈ ਦੀ ਡੈਥ ਹੋਈ ਉਹਦਾ ਕੀ ਨਾਮ ਸੀ ਰਕੇਸ਼ ਕੁਮਾਰ ਸੋਨੀ ਰਕੇਸ਼ ਕੁਮਾਰ ਸੋਨੀ ਕਿਹੜੇ ਪਿੰਡ ਦਾ ਸੀ ਊਲਾ ਪ੍ਰੀਤ ਦਾ ਸੀ ਤੇ ਇਸ ਸਮੇਂ ਡੈੱਡ ਬੋਡੀ ਫਿਰ ਕਿੱਥੇ ਉਹਨਾਂ ਦੀ ਛੂਲਾ ਸੈਕਟਰ ਛੋੜਾ ਸੈਕਟਰ ਤੇ ਹੁਣ ਕੀ ਪਤਾ ਲੱਗਿਆ ਵੀ ਕਿਸ ਤਰ੍ਹਾਂ ਦੀ ਕਾਰਵਾਈ ਅਮਲ ਚੱਲ ਜਾਂਦੀ ਗਈ ਹੈ ਅਚਲੀ ਸਿਵਲਿੰਸ ਕੋਈ 4 ਬੰਦੇ ਆਏ ਸੀ ਇੱਕ ਮੇਟਾ ਸਿਵਲਿੰਸ ਆਏ ਸੀ ਹਾਂ ਮੇਰੇ ਮਾਸਟਰ ਸੀ ਉਹਨਾਂ ਨੂੰ ਪੁਸ਼ ਕਰਕੇ ਤੇ ਕਿਸੇ ਰੱਖ ਕੇ ਨਾ ਹਾਂ ਅੰਦਰ ਕੀ ਪਤਾ ਨਹੀਂ ਉਹ ਕਹਿੰਦਾ ਮੈਨੂੰ ਹਾਰਟ ਦੀ ਹੱਟੈਕ ਆਣਿਆ ਪਿੱਛੇ ਜਾਂਦੋਂ ਨੂੰ ਦੁਬਾਰਾ ਧੱਕਾ ਮਾਰ ਕੇ ਦੁਬਾਰਾ ਧੱਕਾ ਕਿਸ ਤਰ੍ਹਾਂ ਮੌਕੇ ਤੇ ਦਿੱਤਾ ਮੌਕੇ ਤੇ ਦਿੱਤਾ ਉਹਦੇ ਮੂਰੇ ਸਾਰੇ ਖਲਾਫ ਸੋ ਮੋਲਾਪੁਰ ਇੱਕ ਜਿਹੜਾ ਵੱਡਾ ਮਾਮਲਾ ਜਿਹੜਾ ਵੇਖਣ ਨੂੰ ਸਾਹਮਣੇ ਆ ਰਿਹਾ ਕੀ ਮਾਮਲਾ ਹੈ ਪਤਾ ਕਰਦੇ ਕਿ ਕੀ ਗੱਲਬਾਤ ਹੋਈ ਹੈ ਇੱਥੇ ਪੁਲਿਸ ਪ੍ਰਸ਼ਾਸਨ ਜਿਹੜਾ ਪਹੁੰਚਿਆ ਵਾਏ ਨਾਲ ਦੀ ਨਾਲ ਪੰਚਾਇਤ ਪਹੁੰਚੀ ਵੀ ਇੱਥੇ ਹੋ ਗਈ ਜੀ ਸਾਡੇ ਤੰਮੀ ਦਾ ਕੋਈ ਤਾਂ ਇਨਸਾਫ ਦਿਵਾਉਤੀ ਕਿਆ ਕਿਆ ਕੀ ਦਿੱਕਤ ਹੈ ਕਿਆ ਗੱਲ ਹੈ ਸਾਰਿਆਂ ਦੀ ਸਾਡੇ ਨਾ 100 ਬਾਰ ਮਾਰਕੀਟ ਬੰਦ ਰਹਿੰਦੀ ਹੈ ਤਾਂ ਕਿ ਸਿਆਣੇ ਬਿਆਣੇ ਸਾਰੇ ਇਕੱਠੇ ਹੋ ਕੇ ਇੱਥੇ ਬਹਿ ਜੰਦੇ ਆ ਕੋਈ ਤਾਂਖੇ ਲੈ ਜਾਣ ਕਿੱਥੇ ਜਾਣੇ ਬਿਆਣੇ ਤਾਂ ਇੱਕ ਸੀਵਲ ਸੀਵਲਿੰਗ ਪੁਰਸ ਵਾਲੇ ਮੇਰੇ ਮਾਸਟਰ ਨੂੰ ਧੱਕਾ ਮਾਰ ਐ ਕਰਕੇ ਉਹਦੇ ਮੌਕੇ ਤੇ ਡੈਥ ਹੋ ਗਈ ਹਾਂਜੀ ਡੈਥ ਹੋ ਗਈ ਸਾਡੇ ਹੁਣ ਹਾਂਜੀ ਕਿੰਨਾ ਕ ਟਾਈਮ ਹੋ ਗਿਆ ਬਾਸ 1 ਘੰਟਾ ਹੋ ਗਿਆ ਜੀ ਦਬਾਣਾ ਘੰਟਾ ਅੱਛਾ ਜਦੋਂ ਸੀ ਆਵਾਜ਼ ਥਾਣ ਲੱਗੇ ਇਹ ਮੂਲਾਪੁਰ ਗਰੀਬ ਦਾਸ ਦਾ ਰਕਬਾ ਹੈ ਹਾਂਜੀ ਜਾ ਨਾ ਨਾ ਖੁਨਾਬੂਲਾਪੁਰ ਮੁਲਾਪੁਰ ਕੀ ਮੇਨ ਬਸ ਸਟੈਂਡ ਦੇ ਪਿੱਛੇ ਤੁਹਾਡਾ ਫਾਰਮ ਛੋਟਾ ਜਿਹਾ ਉੱਥੇ ਬੈਠਨੇ ਪਤਾ ਟਾਈਮ ਪਾਸ ਸੀ ਅੱਛਾ ਹਾਂਜੀ ਮੌਕੇ ਤੇ ਕੀ ਹੋਇਆ ਮੌਕੇ ਤੇ ਦੱਸੋ ਜੀ ਹੋਣ ਗਿਆ ਹੋ ਗਿਆ ਭਾਈ ਮੌਕੇ ਤੇ ਸਭ ਸਾਬ ਪਹੁੰਚੇ ਹੋਏ ਸਸੇ ਸਾਬ ਪਹੁੰਚੇ ਹੈ ਬਲਾਓ ਲਓ ਭਾਈ ਮੋਹਿਤ ਮੋਹਿਤ ਆਹ ਚੱਲ ਹਾਂਜੀ ਕੀ ਗੱਲ ਹੈ ਉਹ ਦੱਸੋ ਭਾਈ ਉਹਰੇ ਟਾਈਮ ਪਾਸ ਵਾਸਤੇ ਸਾਰੇ ਆਪਣੇ ਪਿੰਡ ਦੇ ਬਜ਼ੁਰਗ ਸਾਰੇ ਉਹਰੇ ਤਾਸ਼ ਖੇਲਦੇ ਟਾਈਮ ਪਾਸ ਵਾਸਤੇ ਆ ਕੇ ਕੋਈ ਜਿਨ੍ਹਾਂ ਦਾ ਹੈਗਾ ਉਹ ਬੈਗੇ ਨਾਲ ਦੋ ਚਾਰ ਹਜ਼ਾਰ ਦੋਸਤ ਬੈਗੇ ਹੋਰ ਖੇਡਣ ਦੇ ਨਾਲ ਬੈਗੇ ਟਾਈਮ ਪਾਸ ਵਾਸਤੇ ਠੀਕ ਹੈ ਜੀ ਆਏ ਸੀ ਇਹ ਸਟਾਫ ਵਾਲੇ ਕੋਈ ਬੰਦਾ ਪਤਾ ਨਹੀਂ ਕਿਹੜੇ ਮਹਿਕਮੇ ਕਿਹੜੇ ਮਹਿਕਮੇ ਉਹ ਤਾਂ ਉਹਨੇ ੱਤਕਾ ਮਾਰਿਆ ਕਿ ਉਹ ਬੰਦਾ ਦਿਲ ਦਾ ਮਰੀਜ਼ ਆ ਉਹਨੂੰ ਹਾਰਟ ਅਟੈਕ ਆ ਗਿਆ ਕਿਹੜੀ ਅਸੀਂ ਅਸੀਂ ਪਿੰਡਲੇ ਆ ਜਾਂਦੇ ਵੀ ਇਹ ਤੇ ਬੰਦੇ ਦੇ ਵੈਰੀਫਾਈ ਕਰਕੇ ਇਹ ਤੇ ਕਾਰਵਾਈ ਕਰੋ ਇਹਦੇ 302 ਦਾ ਪਰਚਾ ਪਾ ਕੇ ਪਾ ਇਹਨੂੰ ਅੰਦਰ ਘੇਰੋ ਬੰਦੇ ਨੂੰ ਨਹੀਂ ਉਹ ਵੀ ਉਰੀ ਹੈ ਜੀ ਜਿਹੜੇ ਮੌਕੇ ਦੇ ਦਿੱਗੇ ਜੀ ਠੀਕ ਹੈ ਜੀ ਬੰਦੇ ਤੁਰੰਤ ਪਰਚਾ ਪਾਓ ਉਹਨੂੰ ਅੰਦਰ ਘੇਰੋ ਜੀ ਸਾਡੀ ਮੰਗ ਆ ਹੈ ਜੀ ਪਿੰਡ ਦੀ ਪੰਚਾਇਤ ਦੀ ਮੰਗਾਈ ਹੈ ਜੀ ਪਿੰਡ ਦੇ ਵਸਨੀਕਾਂ ਦੀ ਪੰਚ ਮੰਗ ਆਹੀ ਹੈ ਜੀ ਪੰਚਾਇਤ ਮੈਂਬਰ ਗੜੀ ਗੜੀ ਪੰਚਾਇਤ ਸਾਰੇ ਸਾਰੀ ਪੰਚਾਇਤ ਉਰੇ હાજર ਹੈ ਜੀ ਸਾਰੇ ਪਿੰਡ ਦੀ ਆਹੀ ਰਿਕੁਐਸਟ ਹੈ ਜੀ ਵੀ ਇਹਨਾਂ ਦਾ ਕਾਰਵਾਈ ਕਰਕੇ ਇਹਨਾਂ ਨੂੰ ਅੰਦਰ ਘੇਰੋ 302 ਦਾ ਪਰਚਾ ਇਹਨਾਂ ਤੇ ਪਾਓ। ਉਹ ਦੇਖੋ ਇੱਕ ਵੱਡਾ ਮਸਲਾ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ ਹੈ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕੀ ਗੱਲਬਾਤ ਹੈ ਉਹ ਵੀ ਪਤਾ ਕਰਕੇ ਕਿਉਂਕਿ ਨਾਲ ਦੀ ਨਾਲ ਸੀਆਈ ਸਟਾਫ ਤੇ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਕੇ ਪਰ ਦਾ ਪ੍ਰਸ਼ਾਸਨ ਜਿਹੜਾ ਇੱਥੇ ਪਹੁੰਚਿਆ ਹੋਇਆ ਹੈ ਉਹ ਵੀ ਗੱਲਬਾਤ ਕਰਦੇ ਆਗੇ ਕੋਈ ਕਮੀ ਨਹੀਂ ਕੋਈ ਮੁੰਡਾ ਵੋਟ ਤੋਂ ਬੱਸ ਸਭ ਦੇ ਬੱਚਾ ਕਰ ਦੋ ਸੋ ਜਿਹੜੀ ਜਗ੍ਹਾ ਇਹ ਮੂਲਾਪੁਰ ਬੱਸ ਸਟੈਂਡ ਦੇ ਪਿੱਛੇ ਜਿਹੜੀ ਟੈਂਪੂ ਸਟੈਂਡ ਟੈਕਸੀ ਸਟੈਂਡ ਵੀ ਕਿਹਾ ਜਾਂਦਾ ਏ ਤੋਂ ਨਾਲ ਦੀ ਨਾਲ ਤਸਵੀਰਾਂ ਤੁਹਾਨੂੰ ਵਿਖਾ ਰਹੇ ਆਂ ਸੋ ਕੀ ਗੱਲਬਾਤ ਹੈ ਉਹ ਵੀ ਪਤਾ ਕਰਦੇ ਆਂ ਸੋ ਮੌਕੇ ਤੇ ਜਿਹੜੇ ਪੁਲਿਸ ਪ੍ਰਸ਼ਾਸਨ ਪਹੁੰਚੇ ਪਏ ਆ ਐਸ ਐਚ ਓ ਆਮਨਦੀਪ ਤਰੀਕਾ ਇੱਥੇ ਮੌਕੇ ਤੇ ਮੌਜੂਦ ਹੈ ਕੀ ਗੱਲਬਾਤ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਜਿਹੜੀ ਅਸਲ ਗੱਲਬਾਤ ਕੀ ਹੈ ਪਾਜੀ ਵੀਡੀਓ ਨੂੰ ਆਪਾਂ ਨੇ ਖੜੇ ਹੋਏ ਲੋਕ ਸਰੋਵਰ ਚਰਨਾਂ ਦੇ ਹਾਵੇ ਲਾ ਰਿਹਾ ਹੈ। ਸੋ ਦੇਖੋ ਨਾਲ ਦੀ ਨਾਲ ਅਸੀਂ ਸਰ ਕੀ ਗੱਲ ਹੋਈ ਹੈ? ਇਹ ਅਸੀਂ ਤੁਹਾਨੂੰ ਵੈਰੀਫਾਈ ਕਰਕੇ ਸਾਰਾ ਕਲੀਅਰ ਕਰ ਰਹੇ ਹਾਂ ਜੀ ਥੋੜਾ ਜਿਹਾ ਸਾਨੂੰ ਇਹ ਜਿਹੜਾ ਹੈਗਾ ਸਿਚੁਏਸ਼ਨ ਕੰਟਰੀ। ਸੋ ਨਾਲ ਦੀ ਨਾਲ ਜਿਹੜੇ ਐਸ ਐਚਓ ਮੂਲਾਪੁਰ ਇਹਦੇ ਵੱਲੋਂ ਕਿਹਾ ਜਾ ਰਿਹਾ ਕਿ ਵੈਰੀਫਾਈ ਜਿਹੜਾ ਕੀਤਾ ਜਾ ਰਿਹਾ ਕੀ ਮਸਲਾ ਹੈ ਉਹ ਵੀ ਨਾਲ ਦੀ ਨਾਲ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਸੋ ਲੋਕ ਇੱਥੇ ਇਕੱਠੇ ਲੋਕਾਂ ਦਾ ਜਿਹੜਾ ਵੱਡਾ ਇਕੱਠਾ ਹੈ। ਸੋ ਇੱਕ ਵਿਅਕਤੀ ਦੀ ਜਿਹੜੀ ਦੱਸਿਆ ਜਾ ਰਿਹਾ ਕਿ ਮੌਤ ਹੋ ਗਈ ਆ ਮੁੱਲਾਪੁਰ ਪੰਚਾਇਤ ਮੈਂਬਰ ਸਰਪੰਚ ਵੀ ਇੱਥੇ ਮੌਜੂਦ ਹੈ ਸੋ ਦੇਖੋ ਕੀ ਮਸਲਾ ਹੈ ਉਹ ਵੀ ਗੱਲਬਾਤ ਕਰਾਂਗੇ ਕਿਉਂਕਿ ਵੱਡਾ ਮਸਲਾ ਇੱਕ ਵਿਅਕਤੀ ਦੀ ਜਿਹੜੀ ਇੱਥੇ ਮੌਤ ਹੋ ਗਈ ਦੱਸਿਆ ਜਾ ਰਿਹਾ ਹੈ ਕੀ ਇਹ ਐਡਰੈਸ ਹੈ ਅੱਜ ਐਡਰੈਸ ਵੀ ਨਹੀਂ ਮਾਈਂਡ ਹੁੰਦਾ ਤੇ ਇੱਥੇ ਲੱਗੇ ਬਣਾ ਇੱਥੇ ਲੱਗੇ ਬਣਾ ਯਾਰ ਕਿ ਆਇਆ ਮੈਂ ਇੱਥੇ ਲੱਗੇ ਬਣਾ ਲਿਆ ਕੋਈ ਨਹੀਂ ਸਿੱਕਾ ਕਹ ਦੱਸ ਹੁਣ ਇਹਦਾ ਮੈਂ ਪਤਾ ਤੈਨੂੰ ਸਭ ਉਹਦੇ ਹੀ ਕਹੂੰਗਾ ਕਿ ਕੋਈ ਹੋਰ ਵੇਗਾ ਨਹੀਂ ਕਰ ਰਹੇ ਹਾਂ ਅਸੀਂ ਸਰ ਇਸ ਦਿਨ ਕੋਈ ਲਾਂ ਡਿਪਾਰਟਮੈਂਟ ਦਾ ਪਰਸਨ ਨਹੀਂ ਕਿ ਤਰ੍ਹਾਂ ਕੋਈ ਰਾਤ ਨਹੀਂ ਹਾਂ ਉਹ ਵਹੀ ਪਾ ਜਿਹੜੇ ਕੋਲ ਦੇ ਕਰੀ ਨਹੀਂ ਨਹੀਂ ਵੀਰਾ ਚੱਲਣ ਦੇ ਚੱਲਣ ਦੇ ਚੱਲਣ ਦੇ ਵੀ ਨੋ ਕੋਈ ਨਹੀਂ ਆ ਆ ਆ ਸੋ ਦੇਖੋ ਇਹ ਮਸਲਾ ਹੈ ਮੂਲਾਪੁਰ ਖਰੀਬ ਦਾ ਸੋ ਦੇਖਦੇ ਕੀ ਮਸਲਾ ਹੈ ਜਿਹੜਾ ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋ ਗਈ ਜਿਹੜਾ ਅਸਲੀ ਮਸਲਾ ਹੈ ਉਹ ਹਰ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਜਿਹੜੇ ਪੁਲਿਸ ਦੇ ਉੱਤੇ ਲੋਕਾਂ ਦੇ ਵੱਲੋਂ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ ਜਿਹੜੇ ਇੱਥੇ ਲੋਕ ਸੀ ਸੋ ਨਾਲ ਦੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਦੇਖਦੇ ਕੀ ਗੱਲਬਾਤ ਹੈ ਆਈ ਹੈ ਉਹਦਾ ਬੰਦਾ ਜਹਾਜ਼ ਗੱਲ ਲਿਆ ਯਾਰ ਵੀਰ ਅਸੀਂ ਸਾਰੇ ਪਰਚੇ ਕਾਨੂੰ ਦੇਣੀ ਏ ਠੀਕ ਹੈ ਨਾ ਪਰਚਾ ਕਰਦਾ ਹੋਊਗਾ ਜਿਹਦਾ ਬੂਆ ਦਾ ਤੂੰ ਬੰਦਾ ਹਾਂ ਮੌਤ ਜਿੰਮੇਵਾਰੀ ਪਾ ਦ ਬੱਟਾ ਪਾ ਦ ਉਹਦਾ ਬੰਦਾ ਗਿਆ ਉਹਨਾਂ ਨੇ ਬੰਦਾ ਗਿਆ ਅਸੀਂ ਪਰਚਾ ਅਸੀਂ ਬੁਆਨੇ ਸਾਰੇ ਆਪਣੇ ਬੰਦੇ ਸਭ ਤੋਂ ਵੱਧ ਸੋ ਦੇਖੋ ਮਸਲਾ ਨਾਲ ਦੀ ਨਾਲ ਗੱਲਬਾਤ ਕਰ ਰਹੇ ਆ ਕਿ ਕੀ ਜਿਹੜੀ ਗੱਲਬਾਤ ਹੈ ਕਿ ਇੱਕ ਵੱਡਾ ਮਸਲਾ ਹੈ ਸ਼ਮੀਗੀਰ ਨੂੰ ਕਹਿ ਦਿੱਤਾ ਕਿ ਸਾਡੇ 4 ਪਰ ਬੰਦਾ ਲੈ ਗਿਆ ਹਮਰਾਂ

گلات کی جی پولیس پرشاسن کہتے ہیں جو اپنا حقدار ہے کہ آئے کے گھر میرے گھر تم میرے گھر تم کیوں آئے ہو میرا گاؤں لوڑ ਕੋਈ ਗੱਲ ਨਹੀਂ ਕੋਈ ਨਹੀਂ ਜਿਹੜਾ ਜਿਹੜੀ ਇਹ ਜਿਹੜੇ ਵਿਚਾਰੇ ਹੈ ਹੀ ਨਹੀਂ ਇਹਨਾਂ ਨੂੰ ਕਹਿੰਦਾ ਬਗਵਾੜਦਾ ਜਿਹੜੇ ਵਿਚਾਰੇ ਡਿਊਟੀ ਪਰ ਹੁਆਏ ਉਹ ਮਾਰੇ ਪਰ 100 ਰੁਪਏ ਵੀ ਨਹੀਂ ਹੈ ਮੇਰੇ ਅੱਗੇ ਨਾ ਆਇਆ ਅੱਗੇ ਨਾ ਆਇਆ ਮੈਨੂੰ ਵੀ ਪਤਾ ਲੱਗਣਾ ਕਿ ਅੱਜ ਸਾਥ ਹੈ ਕਿ ਕੀ ਨਹੀਂ ਹੈ ਮੈਂ ਇੱਥੇ ਮੈਨੂੰ ਇੱਕ ਗੱਲ ਸੁਣ ਮੇਰਾ ਚਾਚਾ ਭਾਈ ਜਿਹੜਾ ਤੁਸੀਂ ਮਾਰਤਾ ਥੱਕਾ ਦੇ ਕੇ ਤੁਸੀਂ ਇੱਕ ਗੱਲ ਸੁਣੋ ਗੱਲਾਂ ਗੱਲ ਸੁਣ ਲੈ ਇੱਕ ਮਿੰਟ ਬ੍ਰਦਰ ਅਸੀਂ ਤਾਂ ਸਾਹਿਬ ਵੈਰੀਫਾਈ ਕਰਨੇ ਆਏ ਵੇ ਪਹਿਲਾਂ ਠੀਕ ਹੈ ਨਾ ਸਾਡੇ ਸਾਹਮਣੇ ਹਾਂਜੀ ਅਸੀਂ ਮੰਨ ਗਏ ਹਾਂਜੀ ਉਸੀ ਵੇਟ ਕਰੋ ਥੋੜੀ ਜਿਹੀ ਸਰ ਵੇਟ ਤਾਂ ਕਰ ਰਹੇ ਮੈਨੂੰ ਇੱਕ ਦਾ ਤੁਸੀਂ ਕਹਿੰਦੇ ਕਿ ਔਨ ਡਿਊਟੀ ਹੈ ਗੱਲ ਨੂੰ ਦੇਖੋ ਉਹਨਾਂ ਨੇ ਬਿਨਾ ਪ੍ਰੋਜੈਕਟ ਬੰਦਾ ਹੈ ਔਨ ਡਿਊਟੀ ਹੈ ਕੋਈ ਗੱਲ ਨਹੀਂ ਸੀਆਈਏ ਜਿਹੜੇ ਸੀਆਈਏ ਸਾਫਾ ਸਾਡਾ ਪਿੰਡਾਂ ਲੱਗੇ ਚੱਲ ਸਕਦਾ ਚੱਲਦਾ ਹੁੰਦਾ ਐਡੀ ਕੋਈ ਗੱਲ ਨਹੀਂ ਸਰ ਇਹ ਫਸਟ ਟਾਈਮ ਹੈ ਦੇਖਿਆ ਹੈ ਭਾਈ ਇਸ ਲੁੱਕ ਦੇ ਵਿੱਚ ਕੋਈ ਗੱਲ ਨਹੀਂ ਮੈਂ ਫਸਟ ਟਾਈਮ ਆ ਬੰਦੇ ਦੇ ਕਿ ਇਸ ਲੁੱਕ ਦੇ ਵਿੱਚ ਨਾਲ ਦੀ ਨਾਲ ਐਸਐਚਓ ਸਾਹਿਬ ਜਿਹੜੇ ਮਸਲਾ ਸਮਝਣ ਦੀ ਕੋਸ਼ਿਸ਼ ਕਰ ਰਹੇ ਕੀ ਮਸਲਾ ਹੈ ਉਹ ਵੀ ਗੱਲਬਾਤ ਵੀ ਕਰਾਂਗੇ ਕਿਉਂਕਿ ਇੱਥੇ ਇੱਕ ਵਿਅਕਤੀ ਜਿਹੜੀ ਮੌਤ ਹੋਣੀ ਦੱਸਿਆ ਜਾ ਰਿਹਾ ਹੈ ਸੋ ਨਾਲ ਦੀ ਨਾਲ ਬੰ ਔਰ ਇਹ ਸੋਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵਿਖਾ ਰਹੇ ਆ ਮਲਕਪੁਰ थाना ਐਸ ਐਚ ਓ ਜਿਹੜੇ ਉਹਨਾਂ ਦੇ ਵੱਲੋਂ ਜਿਹੜਾ ਇਹ ਮਾਮਲਾ ਵੇਖਿਆ ਜਾ ਰਿਹਾ ਏ ਸੋਨਾਲ ਦੀ ਨਾਲ ਗੱਲਬਾਤ ਵੀ ਕਰਦੇ ਆ ਪਹਿਲਾਂ ਕਿ ਉਹਦੇ ਬੀਟ ਤੇ ਘੇਰੇ ਜਾਣੇ ਦੇਣਾ ਕੋਈ ਨਹੀਂ ਬੀ ਐ ਉਹ ਕਿਹੜਾ ਹੰਤਾ ਕਿਹੜਾ ਯਾਰ ਇੱਧਰ ਆ ਕਿਹੜਾ ਪੂਰੇ ਬੱਸ ਕਿਹੜਾ ਬੰਦਾ ਕੀ ਦੀ ਮੌਤ ਹੋ ਜਾਫ ਦੱਸ ਇਹਨਾਂ ਦੇ ਫਾਦਰ ਸਾਹਿਬ ਹੈ ਬੱਬੂ ਬਕਸ਼ ਰਕੇਸ਼ ਕੁਮਾਰ ਸੋਨੀ ਅੱਛਾ ਹਾਂ ਜੀ ਉਸੇ ਬੇਟੇ ਹੈ ਉਹ ਵੀ ਮੈਂ ਹੈ ਨਾ ਉਹਨਾਂ ਦਾ ਮੇਰੇ ਮਾਸਟਰ ਜੀ ਸੀ ਉਹਨੇ ਦੀ ਮੌਕੇ ਦੀ ਡੈਥ ਹੋ ਗਈ ਐਕਚੁਅਲੀ ਇਹ ਨਾ ਸਾਰੇ ਜਣੇ ਬੈਠੇ ਉਹਨੇ ਸੋਮਵਾਰ ਸਾਡੀ ਮਾਰਕੀਟ ক্লোਜ਼ ਹੋ ਗਈ ਟਾਈਮ ਪਾਸ ਲਈ ਬੈਠੇ ਹਮਨੇ ਸਾਡਾ ਕੋਈ ਮੇਰਾ ਨਾਮ ਵਿਸ਼ਾਲ ਜੰਡਾ ਸਾਡਾ ਕੋਈ ਇੱਥੇ ਅੱਡਾ ਨਹੀਂ ਹੈ ਜੂਆ ਸਿੱਖਲਾਨੇ ਕੁਛ ਨਹੀਂ ਸਾਡਾ ਆਪਣਾ ਫਾਰਮ ਹੈ ਬੈੰਨੇ ਸ਼ਾਮ ਨੂੰ ਸਾਰੇ ਬੈਦਨੇ ਟਾਈਮ ਪਾਸ ਲਈ ਸਭ ਆ ਕੇ ਇੱਥੇ ਬੈਦਨੇ ਸਾਡਾ ਦਰਵਾਜ਼ਾ ਵੀ ਖੁੱਲਿਆ ਹੀ ਹੁੰਦਾ ਕੋਈ ਨਹੀਂ ਦਰਵਾਜ਼ਾ ਬੰਦ ਨਹੀਂ ਕੁਛ ਨਹੀਂ ਨਾ ਕਿਸੇ ਨਾਲ ਕੋਈ ਵੀਡੀਓ ਹੈ ਨਾ ਕੋਈ ਕਿਨੋ ਕਲਿੱਪ ਹੈ ਕਿ ਜੂਆ ਖੇਲਦੀ ਦੀ ਵੀਡੀਓ ਸਿਰਫ 10 ਪੱਤੇ ਖੇਲ ਲੈ ਟਾਈਮ ਪਾਸ ਲਈ 10 ਪੱਤੇ ਸਾਰੇ ਲੋਕ ਖੇਲਦੇ ਟਾਈਮ ਪਾਸਲੇ ਇੱਥੇ ਆਏ ਸੀ ਜਿਨ੍ਹਾਂ ਦੀ ਮੌਤ ਹੋਈ ਉਹਨਾਂ ਦਾ ਨਾਮ ਕੀ ਹੈ ਤੇਰੇ ਕੇਸ਼ ਕੁਮਾਰ ਸਮੂਹ ਉਹ ਬੈਠੇ ਸੀ ਵੈਸੇ ਟਾਈਮ ਪਾਸਲੇ ਬੈਠੇ ਸੀ ਹਾਂਜੀ ਮੌਤ ਐਕਚੁਅਲੀ ਸ਼ੋਮਵਾਰ ਛੁੱਟੀਂ ਕਿ ਦੇਖੋ ਸ਼ੋਮਵਾਰ ਛੁੱਟੀ ਸੀ ਐਕਚੁਅਲੀ ਹੜਬੜਾ ਹੜ ਕਰਕੇ ਨਾ ਉਹ ਇੱਕ ਸਿਵਲ ਨੂੰ ਧੱਕਾ ਮਾਰਿਆ ਉਹਨਾਂ ਦੇ ਮੌਕੇ ਤੇ ਹੀ ਡੈਥ ਹੋ ਕਬਰ ਗਿਆ ਕਬਰ ਗੇ ਗਾਨਨ ਦਿਖਾਈਏ ਤੇ ਕਬਰ ਗਿਆ ਅਟੈਕ ਹੋਇਆ ਅਟੈਕ ਹੋਇਆ ਮੌਕੇ ਤੇ ਹੀ ਡੈਥ ਹੋ ਗਿਆ ਵੀ अच्छा बाल बाल मौके ते ਹਾਲਾਤ ਕੀ ਹੈ ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ ਪੁਲਿਸ ਵੱਲੋਂ ਸਾਨੂੰ ਦਲਾਸੇ ਹੀ ਦਿਆ ਜਾ ਰਿਹਾ ਜੀ ਬਾਰ-ਬਾਰ ਕਿ ਅਸੀਂ ਕੁਝ ਕਰਦੇ ਹਾਂ ਕੁਝ ਕਰਦੇ ਹਾਂ ਸਾਨੂੰ ਨਹੀਂ ਪਤਾ ਕੀ ਹੋਏਗਾ ਜੀ ਬਾਕੀ ਤੁਸੀਂ ਐਸਐਸਪੀ ਸਾਹਿਬ ਨੂੰ ਪੁੱਛਿਆ ਕਿ ਕੀ ਕਹਿੰਦੇ ਜੀ ਚਾਹੁੰਦੇ ਕੀ ਹੈ ਤੁਸੀਂ ਚਾਹੁੰਦੇ ਸਾਡੇ ਬੰਦੇ ਦਾ ਇਨਸਾਫ ਮਿਲੇ ਕੋਈ ਕਾਰਵਾਈ ਹੋਵੇ ਅਸੀਂ ਕਹਿੰਦੇ ਸਾਜੀ ਜੂਆ ਖੇਡਦੇ ਸੀ ਸਾਡੇ ਜੋ ਵੀ ਫੈਮਿਲੀ ਮੈਂਬਰ ਜੂਆ ਖੇਡਦੇ ਉਹਨਾਂ ਦੀ ਪਰਚਾ ਕਰਦੋ ਪਰਚਾ ਕਰਦੋ ਜੋ ਸਿਵਿਲੈਂਸ ਹੋਵੇ ਪਰਚਾ ਕਰਦੋ ਉਹਨਾਂ ਤੇ ਦੇਣਦਾਰੀ ਕਰਦੋ ਸਾਡੇ ਜੂਆ ਦਾ ਕਰਦੋ ਸਭ ਰੈਡੀਆ ਕਰਵਾਉਣ ਲਈ ਸਾਡਾ ਸਾਰਾ ਪਿੰਡ ਰੈਡੀਆ ਕਰਵਾਉਣ ਲਈ ਕਮਾਓ ਮ ਕੋਈ ਬੰਦਾ ਨਹੀਂ ਮਲੇ ਕਰੇਗਾ ਇੱਕ ਬੰਦਾ ਕਹਿੰਦਾ ਮੈ ਜੀ ਹਲੇ ਇੱਕ ਸਾਡਾ ਹੋਰ ਪੇਸ਼ਨਾਮਾ ਜੀਤ ਨੂੰ ਲੈ ਕੇ ਗਏ ਹੋਏ ਆ ਉਹਦੇ 300 ਆਜਾ ਮਿੰਟ ਪਾਣ ਪਾ ਦੇ ਕੇ ਫੜ ਹਾਂਜੀ ਬੋਲੇ ਵੀ ਰੜ ਕੇ ਓਹੋ ਡੀਐਸਪੀ ਸਾਹਿਬ ਆ ਗਏ ਜੀਨੇ ਮਾਰਿਆ ਦੁਕਾਨ ਦੇ ਅੰਦਰ ਬੈਠਾ ਆ ਉਹ ਬੰਦਾ ਉਹ ਸੋ ਮੌਕੇ ਤੇ ਦੇਖੋ ਮਸਲਾ ਉੱਜ ਦਾ ਨਜ਼ਰ ਆ ਰਿਹਾ ਜੀ ਇੱਕ ਬੰਦੇ ਨੇ ਮਾਰਿਆ ਜੀ ਉਹ ਅੰਦਰ ਹੈ ਜੀ ਸੋ ਦੇਖੋ ਮੌਕੇ ਤੇ ਆ ਤੁਹਾਨੂੰ ਦਿਖਾ ਰਹੇ ਆ ਜਿਹੜੇ ਹਾਲਾਤ ਇੱਥੇ ਬਿਗੜਦੇ ਨਜ਼ਰ ਆ ਰਹੇ ਹੈ। ਸੋ ਦੇਖੋ ਜਿਹੜੇ ਹਾਲਾਤ ਹੈ ਜਿਹੜੇ ਇਹ ਬਿਗੜਦੇ ਨਜ਼ਰ ਆ ਰਹੇ ਨਜ਼ਰ ਆ ਰਹੇ ਹੈ। ਸੋ ਨਾਲ ਦੀ ਨਾਲ ਤਸਵੀਰਾਂ ਪੁਲਿਸ ਦੇ ਨਾਲ ਤੱਕਾ ਮੁਕੀ ਤੇ ਤੇ ਪਿੰਡ ਵਾਲੇ ਇਕੱਠੇ ਹੋਏ ਹੋਏ ਨੇ ਤੇ ਨਾਲ ਦੀ ਨਾਲ ਸੋ ਦੇਖੋ ਵੱਡਾ ਮਸਲਾ ਤੁਹਾਨੂੰ ਲਾਈਵ ਤਸਵੀਰਾਂ ਵਿੱਚ ਦਿਖਾ ਰਹੇ ਹਾਂ। ਸੋ ਨਾਲ ਦੀ ਨਾਲ ਸੋ ਜਿਹੜਾ ਇਹ ਮਸਲਾ ਤੁਹਾਨੂੰ ਦਿਖਾ ਰਹੇ ਹਾਂ। ਕੋਈ ਨਹੀਂ ਕੋਈ ਸੋ ਜੋ ਇਸ ਸਮੇਂ ਇਸ ਬਾਰਦਾਦ ਦੇ ਵਿੱਚ ਜੋ ਮੇਨ ਸ਼ਖਸ ਬੰਨਿਆ ਜਾ ਰਿਹਾ ਸੀ ਉਸ ਨੂੰ ਲਜਾਇਆ ਜਾ ਰਿਹਾ ਸੋ ਆਪਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਇਸ ਮਾਮਲੇ ਦੇ ਵਿੱਚ ਕਾਰਵਾਈ ਅਮਲ ਚੱਲੀ ਜਾਂਦੀ ਜਾਵੇਗੀ ਕਿਉਂਕਿ ਉੱਚ ਅਧਿਕਾਰੀ ਇੱਥੇ ਮੌਜੂਦ ਨੇ ਹਾਂ ਦੀ ਗੱਲ ਡੀਐਸਪੀ ਸਾਹਿਬ ਕਹੋ ਜੀ ਕਾਰਵਾਈ ਇਸ ਮਾਮਲੇ ਦੇ ਵਿੱਚ ਅਮਲ ਚੱਲ ਜਾਂਦੀ ਜਾਵੇਗੀ ਐਸਪੀ ਸਾਹਿਬ ਆਗੇ ਕਾਨੂੰਨ ਦੀ ਜਿਹੜੀ ਬਣਦੀ ਕਾਰਵਾਈ ਉਹ ਕਰਨਗੇ ਜਿਹੜੀ ਹੈਗੀ ਆ ਤੇ ਕਿੰਨੇ ਬੰਦੇ ਸੀ ਜਿਹੜੇ ਹੁਣ ਲਿਜਾਏ ਜਾ ਰਹੇ ਆ ਇਹ ਦੋ ਜਣੇ ਸੀ ਅਜੇ ਬਾਕੀ ਤੁਹਾਨੂੰ ਦੱਸ ਦੇ ਜੀ ਆਪਾਂ ਬਾਅਦ ਵਿੱਚ ਦੱਸ ਦੇ ਅਸੀਂ ਠੀਕ ਠੀਕ ਹੈ ਸੋ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਜੋ ਸਥਿਤੀ ਹੈ ਬਹੁਰੀ ਤਣਾਅਪੂਰਨ ਬਣੀ ਹੋਈ ਹੈ